ਦੋਸਤੋ, ਇਹ ਹਨ ਸਰਦਾਰ ਹਰਬੰਸ ਸਿੰਘ ਜੀ, ਪਿੰਡ ਕੁੱਦਾ, ਜ਼ਿਲ੍ਹਾ ਬਠਿੰਡਾ ਤੋਂ। ਇਹ ਬਿਲਕੁਲ ਆਪਣੀ ਬਿਮਾਰੀ ਕਰਕੇ ਮੰਜੇ ਤੇ ਬੈਠੇ ਸਨ। SUKHMANI HEALTH CARE ਤੋਂ ਇਲਾਜ ਕਰਵਾਉਣ ਤੋਂ ਬਾਅਦ ਇਹ ਪੂਰੀ ਤਰ੍ਹਾਂ ਠੀਕ ਹੋ ਚੁੱਕੇ ਹਨ ਤੇ ਅੱਜ ਇਹ ਤੁਹਾਨੂੰ ਆਪਣੇ ਬਾਰੇ ਦੱਸਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਬੰਸ ਸਿੰਘ, ਪਿੰਡ ਘੁੱਦਾ, ਜ਼ਿਲ੍ਹਾ ਬਠਿੰਡਾ ਦਾ ਰਹਿਣ ਵਾਲਾ ਜੀ। ਮੈਨੂੰ ਗੋਡਿਆਂ ਦੀ ਬਹੁਤ ਜ਼ਿਆਦਾ ਪ੍ਰੋਬਲਮ ਸੀ, ਮੰਜੇ ਤੇ ਬੈਠ ਗਿਆ ਸੀ ਇੱਕ ਤਰ੍ਹਾਂ। ਦੋ ਤਿੰਨ ਮਹੀਨੇ ਮੰਜੇ ਤੇ ਬੈਠੇ। ਉਸ ਤੋਂ ਬਾਅਦ SUKHMANI HEALTH CARE ਨੇ ਸਾਡੇ ਪਿੰਡ ਕੈਂਪ ਲਾਇਆ ਜੀ। ਮੈਨੂੰ ਪਤਾ ਲੱਗਿਆ, ਉੱਥੇ ਮੇਰਾ ਲੜਕਾ ਤੁਰਿਆ ਨਹੀਂ ਜਾਂਦਾ ਸੀ, ਮੈਂ ਉੱਥੋਂ ਮੋਟਰਸਾਈਕਲ ਤੇ ਬਾਹਰ ਉੱਥੇ ਜਾਣ ਲੱਗਿਆ। ਉੱਥੇ ਇਹਨਾਂ ਨੇ ਟ੍ਰੀਟਮੈਂਟ ਸ਼ੁਰੂ ਕਰਿਆ ਤੇ ਥੈਰੇਪੀ ਸ਼ੁਰੂ ਕਰੀ। ਹੌਲੀ ਹੌਲੀ ਫਰਕ ਪੈਂਦਾ ਪੈਂਦਾ ਬਹੁਤ ਜ਼ਿਆਦਾ ਫਰਕ ਪੈ ਗਿਆ ਜੀ। ਉਸ ਤੋਂ ਬਾਅਦ ਮੈਂ ਇੱਥੇ ਆ ਕੇ ਬਠਿੰਡੇ ਵੀ ਹੁਣ ਆਪਣੀ ਥੈਰੇਪੀ ਤੇ ਮਸ਼ੀਨਾਂ ਮਸ਼ੀਨਾਂ ਲਗਾਉਣਾ ਜੀ। ਮੈਂ ਮੈਡਮ ਗੁਰਜੀਤ ਕੌਰ ਤੇ ਸਾਰੇ ਸਟਾਫ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਕਿ ਮੇਰਾ ਇੰਨਾ ਇਲਾਜ ਕਰਿਆ, ਅਤੇ ਹੋਰਾਂ ਨੂੰ ਵੀ ਮੈਂ ਇਹੀ ਸੁਨੇਹਾ ਦੇਣਾ ਚਾਹੁੰਦਾ ਕਿ ਵੱਧ ਤੋਂ ਵੱਧ ਇੱਥੇ ਆ ਕੇ ਆਪਣਾ ਥੈਰੇਪੀ ਤੇ ਮੁਫਤ ਇਲਾਜ ਕਰਾਓ। ਧੰਨਵਾਦ।